ਸੂਬਾ ਸਰਕਾਰ ਵੱਲੋਂ ਕੱਚੇ ਮੁਲਾਜ਼ਮਾਂ ਲਈ ਕੀਤੀ ਜਾ ਰਹੀ ਪਹਿਲ, ਕੈਬਿਨੇਟ ਮੰਤਰੀ ਲਾਲਚੰਦ ਕਟਾਰੁਚਕ ਨੇ ਸਿਵਲ ਹਸਪਤਾਲ ਦੇ ਮੁਲਾਜ਼ਮਾਂ ਨੂੰ ਜਲਦ ਡੀਸੀ ਰੇਟ ਹੇਠ ਕਰਨ ਦਾ ਦਿੱਤਾ ਭਰੋਸਾ, ਮੁਲਾਜ਼ਮਾਂ 'ਚ ਖੁਸ਼ੀ ਦਾ ਮਾਹੌਲ। ਵਿਧਾਨ ਸਭਾ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਇਸ ਗੱਲ ਦਾ ਹੁੰਗਾਰਾ ਦਿੱਤਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਸਿੱਖਿਆ ਅਤੇ ਸਿਹਤ ਸਹੂਲਤਾਂ ਦੇ ਲਈ ਸੂਬਾ ਸਰਕਾਰ ਵਚਨਬੱਧ ਹੈ ਅਤੇ ਇਹਨਾਂ ਸਹੂਲਤਾਂ ਦੇ ਲਈ ਸਰਕਾਰ ਵੱਲੋਂ ਅਣਥੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਇਸ ਦੇ ਨਾਲ ਜੁੜੇ ਕਾਮਿਆਂ ਦੇ ਲਈ ਵੀ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਅਜਿਹਾ ਹੀ ਕੁਝ ਪਠਾਨਕੋਟ ਵਿਖੇ ਵੀ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਅੱਜ ਕੈਬਨਿਟ ਮੰਤਰੀ ਲਾਲ ਚੰਦ ਕਟਾਰੁਚਕ ਦੇ ਨਾਲ ਸਿਵਲ ਹਸਪਤਾਲ ਪਠਾਨਕੋਟ ਦੇ ਮੁਲਾਜ਼ਮ ਮਿਲੇ ਅਤੇ ਉਹਨਾਂ ਵੱਲੋਂ ਨਗਰ ਨਿਗਮ ਦੀ ਤਰਜ਼ ਤੇ ਉਹਨਾਂ ਨੂੰ ਵੀ ਠੇਕੇਦਾਰੀ ਪ੍ਰਥਾ ਤੋਂ ਕੱਢ ਡੀਸੀ ਰੇਟ ਤੇ ਸਰਕਾਰ ਹੇਠ ਕਰਨ ਦੀ ਮੰਗ ਚੱਕੀ ਗਈ। ਇਸ ਸੰਬੰਧੀ ਜਦ ਇਹਨਾਂ ਕਰਮਚਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਵੱਲੋਂ ਕੈਬਿਨੇਟ ਮੰਤਰੀ ਲਾਲ ਚੰਦ ਕਟਾਰੁਚਕ ਚੱਕ ਦੇ ਨਾਲ ਮੀਟਿੰਗ ਕੀਤੀ ਗਈ ਅਤੇ ਉਸ ਮੀਟਿੰਗ ਦੇ ਵਿੱਚ ਉਹਨਾਂ ਵੱਲੋਂ ਇਹਨਾਂ ਮੁਲਾਜ਼ਮਾਂ ਨੂੰ ਭਰੋਸਾ ਦਿੱਤਾ ਗਿਆ ਕਿ ਜਿਸ ਤਰ੍ਹਾਂ ਨਗਰ ਨਿਗਮ ਦੇ ਮੁਲਾਜ਼ਮਾਂ ਨੂੰ ਠੇਕੇਦਾਰੀ ਪ੍ਰਥਾ ਤੋਂ ਬਾਹਰ ਕੱਢ ਸਰਕਾਰ ਵੱਲੋਂ ਡੀਸੀ ਰੇਟ ਤੇ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ, ਉਸੇ ਤਰ੍ਹਾਂ ਉਹਨਾਂ ਨੂੰ ਵੀ ਬਹੁਤ ਜਲਦ ਸਰਕਾਰ ਹੇਠ ਕੀਤਾ ਜਾਵੇਗਾ।
ਡੀਸੀ ਉਹ ਮੰਤਰੀ ਸਾਹਿਬ ਨੂੰ ਤੁਸੀਂ ਅੱਜ ਦਿੱਤਾ ਹੈਗਾ ਅ, ਮੰਗ ਪੱਤਰ, ਕੀ ਕਹਿਣਾ ਚਾਹੋਗੇ ਜੀ?
ਮੰਤਰੀ ਸਾਹਿਬ ਨੂੰ ਅਸੀਂ ਇੱਕ ਲੈਟਰ ਦੇ ਕੇ ਆਏ ਆ ਆਪਣੇ ਵੱਲੋਂ। ਸਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਈ ਕਿ ਕਾਰਪੋਰੇਸ਼ਨ ਦੇ ਬੰਦੇ ਉਹਨਾਂ ਨੇ ਪੱਕੇ ਕੀਤੇ ਆ। ਉਹਨਾਂ ਨੂੰ ਸਾਨੂੰ ਵੀ ਇੱਕ ਆਸ ਜਗਾਈ ਆ ਕਿ ਤੁਹਾਨੂੰ ਵੀ ਅਸੀਂ ਕਰਾਂਗੇ ਤੁਹਾਡਾ ਕੋਈ ਨਾ ਕੋਈ ਹੱਲ। ਸਾਨੂੰ ਇਹ ਸੁਣ ਕੇ ਖੁਸ਼ੀ ਤੇ ਹੋਈ ਆ, ਪਰ ਸਾਡੀ ਹੱਥ ਜੋੜ ਕੇ ਉਹਨਾਂ ਨਾਲ ਗੁਜ਼ਾਰਿਸ਼ ਆ ਕਿ ਸਾਡਾ ਜਲਦ ਤੋਂ ਜਲਦੀ ਕੰਮ ਕਰਨ। ਅਸੀਂ ਕਰੋਨਾ ਵਿੱਚ ਬੜੀ ਮਿਹਨਤ ਮਾਰੀ ਆ। ਇੱਥੇ ਹੜ੍ਹ ਵੀ ਆਉਂਦੇ ਆ ਤੇ ਅਸੀਂ ਉਹ ਵੀ ਪਾਣੀ ਕੱਢਦੇ ਆ ਇੱਥੇ ਬੜਾ।
ਕਿੰਨੇ ਸਾਲ ਹੋ ਗਏ ਜਿਹੜਾ ਤੁਸੀਂ ਨੌਕਰੀ ਕਰ ਰਹੇ ਹੈਗੇ ਹੋ?
ਸਾਨੂੰ ਕਾਫੀ ਸਮੇਂ ਤੋਂ ਇੱਥੇ ਲੱਗੇ ਦੇ ਅਸੀਂ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਅ, ਇੱਥੇ ਬੈਠੇ ਹੋਏ ਹੋ?
ਐਜੇ ਮੈਂ ਸਫਾਈ ਸੇਵਕ ਕੋਈ ਬਾਈ ਤੇਈ ਸਾਲਾਂ ਤੋਂ ਹਸਪੀਟਲ ਕੰਮ ਕਰ ਰਿਹਾ, ਸਾਡੇ ਬਾਕੀ ਮੁਲਾਜ਼ਮ ਪੰਦਰਾਂ ਸੋਲਾਂ ਸਾਲ ਤੋਂ ਕੰਮ ਕਰਦੇ ਆ। ਅਸੀਂ ਕਰੋਨਾ ਕਾਲ ਜੀ ਬਹੁਤ ਵਧੀਆ ਕੰਮ ਕੀਤਾ ਆਪਣੇ ਦਿਲੋਂ ਮਨੋਂ। ਆਪਾਂ ਅੱਜ ਮੰਤਰੀ ਸਾਹਿਬ ਕਰ ਜੀ ਨੂੰ ਮਿਲ ਕੇ ਆਏ ਹਾਂ, ਉਹਨਾਂ ਨੂੰ ਮੰਗ ਪੱਤਰ ਦਿੱਤਾ ਜੀ। ਜਿੱਦਾਂ ਉਹਨਾਂ ਨੇ ਕਮੇਟੀ ਵਾਲੇ ਬੰਦੇ ਪੱਕੇ ਕੀਤੇ ਆਪਣੇ ਅੰਡਰ 'ਚ ਲਏ ਨੇ, ਸਾਡੀ ਇਹਨਾਂ ਅੱਗੇ ਉਮੀਦ ਹੈ ਸਾਨੂੰ ਵੀ ਆਪਣੇ ਅੰਡਰ 'ਚ ਰਹਿਣ ਤੇ ਸਾਡੇ ਘਰ-ਬਾਰ ਦਾ ਸਹੀ ਸੰਸਾਰ ਚੱਲ ਕੇ ਤਨਖਾਹ 'ਚ ਵਾਧਾ ਹੈ। ਮਿਹਰਬਾਨੀ।
ਪੱਤਰ ਦਿੱਤਾ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਮੰਗ ਪੱਤਰ ਦੇਣ ਗਏ ਆ ਮੰਤਰੀ ਸਾਹਿਬ ਉਹਨਾਂ ਨੂੰ। ਉਹ ਮਿਲੇ ਸਾਨੂੰ, ਬੜੇ ਵਧੀਆ, ਬੜੇ ਤਰੀਕੇ ਨਾਲ ਮਿਲੇ ਆ। ਉਹਨਾਂ ਨੇ ਸਾਨੂੰ ਇਹੀ ਗੱਲ ਕਹੀ ਹੈ ਕਿ ਅਸੀਂ ਤੁਹਾਨੂੰ ਪਹਿਲੇ ਛੇ ਮਹੀਨੇ ਬੜਾ ਹੀ ਕੰਮ ਕੀਤਾ ਵਧੀਆ, ਅਸੀਂ ਆਪਣੀ ਜ਼ੋਰ ਲਾਇਆ ਛੇ ਮਹੀਨੇ ਔਰ ਇਹ ਛੇ ਮਹੀਨੇ 'ਚ ਕਾਰਪੋਰੇਸ਼ਨ ਵਾਲੇ ਬੰਦਿਆਂ ਨੂੰ ਅਸੀਂ ਆਪਣੇ ਅੰਡਰ ਲੈ ਲਿਆ। ਇਸੇ ਤਰ੍ਹਾਂ ਹੀ ਤੁਹਾਨੂੰ ਵੀ ਆਸ਼ਵਾਸਨ ਦਿੰਦੇ ਆ ਕਿ ਤੁਹਾਨੂੰ ਵੀ ਆਪਣੇ ਅੰਡਰ ਲੈ ਲਾਂਗੇ, ਬਾਕੀ ਤੁਸੀਂ ਥੋੜ੍ਹਾ ਸਬਰ ਰੱਖਿਓ, ਬਾਕੀ ਸਾਰਾ ਕੰਮ ਸਹੀ ਹੋ ਜਾਏਗਾ।
ਸਰ, ਜਦੋਂ ਕਰੋਨਾ ਕਾਲ ਸੀਗਾ ਤੇ ਉਸ ਵੇਲੇ ਤੁਹਾਡੀ ਸੈਲਰੀਆਂ ਕੀ ਸੀ ਔਰ ਡੀਸੀ ਸਾਹਿਬ ਵੱਲੋਂ ਜਦੋਂ ਬੰਦੇ ਰੱਖੇ ਗਏ ਸੀ ਪ੍ਰਾਈਵੇਟ, ਉਹਨਾਂ ਦੀ ਸੈਲਰੀਆਂ ਕੀ ਹੈਗੀਆਂ ਸੀ?
ਤੇ ਜਦੋਂ ਕਰੋਨਾ ਕਾਲ 'ਚ ਜਿਹੜੇ ਡੀਸੀ ਰੇਟ ਵਗੈਰਾ ਜਿਹੜੇ ਬਾਹਰੋਂ ਬੰਦੇ ਜਿਹੜੇ ਉਹਨਾਂ ਨੇ ਰੱਖੇ ਸੀ ਆਪਣੀ ਮਰਜ਼ੀ ਨਾਲ ਜਦੋਂ ਤੱਕ ਕੰਮ ਕਰਵਾਉਂਦੇ ਸੀ, ਉਹਨਾਂ ਨੂੰ ਤਕਰੀਬਨ ਸਾਡੇ ਨਾਲੋਂ ਡੇਢ ਗੁਣਾ ਜ਼ਿਆਦਾ ਸੈਲਰੀ ਦਿੱਤੀ ਜਾਂਦੀ ਸੀ। ਉਹ ਸਾਡੀ ਉਹੀ ਪੰਜ ਪੰਜ ਸੱਤ ਸੱਤ ਹਜ਼ਾਰ ਤਕਰੀਬਨ, ਜਿਹੜੇ ਟ੍ਰੇਡ ਦੇ ਹਿਸਾਬ ਨਾਲ ਕਿਹਦੀ ਅੱਠ ਜੋ ਜਿਹਦੀ ਮਿਨੀਮਮ ਮੈਕਸਿਮਮ ਜਿਹਦੀ ਜਿੰਨੀ ਸੈਲਰੀ ਹੈ ਉਹ ਉਹੀ ਲੈਂਦਾ ਸੀ। ਸਾਨੂੰ ਉਹੀ ਦਿੱਤੀ, ਸਾਨੂੰ ਕੋਈ ਸੈਲਰੀ 'ਚ ਵਾਧਾ ਨਹੀਂ ਉਦੋਂ ਕੀਤਾ ਗਿਆ। ਬਟ ਅਸੀਂ ਉਸੇ ਤਰ੍ਹਾਂ ਹੀ ਸੀਨੀਓਰਟੀ ਵਾਈਜ਼ ਜਿੱਦਾਂ ਦੀ ਸੈਲਰੀ ਸਾਨੂੰ ਅੱਜ ਵੀ ਉਸੇ ਤਰ੍ਹਾਂ ਹੀ ਮਿਲਦੀ ਹੈ।
ਤੇ ਤੁਸੀਂ ਜਿਹੜੇ ਮੁਲਾਜ਼ਮ ਹੈਗੇ ਹੋ, ਕਿੰਨੀ ਦੇਰ ਤੋਂ ਜਿਹੜਾ ਅ, ਕੰਮ ਕਰ ਰਹੇ ਹੈਗੇ ਹੋ ਅ, ਦਰਾਏ?
ਬਤੌਰ ਕਾਫੀ ਦੇਰ ਤੋਂ ਕੰਮ ਲੱਗੇ ਹੁੰਦੇ, ਸਾਨੂੰ ਸਾਲਾਂ ਹੀ ਬੱਧੇ ਭੁੱਲ ਗਏ, ਕਾਫੀ ਦੇਰ ਤੋਂ ਕੰਮ ਕਰਦੇ ਪਏ ਹਾਂ। ਔਰ ਸਾਡਾ ਸਾਰਾ ਸਟਾਫ ਹੈ, ਇਹ ਸਾਰਾ ਸਫਾਈ ਸੇਵਕ ਸਟਾਫ ਹੈ। ਮੈਂ ਬਤੌਰ ਐਂਬੂਲੈਂਸ ਦੇ ਡਰਾਈਵਰ ਹਾਂ। ਇਹ ਟਰਾਲੀਆਂ ਭਰ ਭਰ ਜਾਂਦੇ ਹੁੰਦੇ ਸੀ ਔਰ ਮੈਂ ਐਂਬੂਲੈਂਸ ਭਰ ਭਰ ਕੇ ਲੈ ਕੇ ਪੇਸ਼ੈਂਟਾਂ ਨੂੰ ਲੈ ਕੇ ਜਾਂਦਾ ਹੁੰਦਾ ਸੀ। ਸਾਡੇ ਕੋਲ ਜਿੰਨਾ ਜ਼ੋਰ ਤੋੜ ਆਪਣੀ ਮਿਹਨਤ ਨਾਲ ਜ਼ੋਰ ਤੋੜ ਜਿੰਨਾ ਸਾਡੇ ਕੋਲ ਜ਼ੋਰ ਲੱਗਾ, ਅਸੀਂ ਵੱਧ ਤੋਂ ਵੱਧ ਕੰਮ ਕੀਤਾ।
ਕੀ ਮੇਨ ਮੰਗ ਕੀ ਹੈਗੀ ਹੈ ਤੁਹਾਡੀ?
ਮੰਗ ਇਹੀ ਹੈ ਕਿ ਸਰ ਜੇ ਕਾਰਪੋਰੇਸ਼ਨ ਦੇ ਬੰਦੇ ਜੇ ਅੰਡਰ ਲੈ ਸਕਦੇ ਆ ਤੇ ਸਾਨੂੰ ਵੀ ਆਪਣੀ ਸਰਕਾਰ ਅੰਡਰ ਲੈ ਲੇ। ਸਾਨੂੰ ਹੋਰ ਕੋਈ ਮੰਗ ਨਹੀਂ, ਸਾਡੀ ਆਹੀ ਮੰਗ ਆ ਬਸ।